ਲੋਕ ਕਹਿ ਦਿੰਦੇ ਆ ਵੀ ਭਾਈ ਅਸੀਂ ਪਸ਼ੂ ਰੱਖੇ ਹੈਗੇ, ਪਸ਼ੂ ਰੱਖਿਆ, ਕੋਈ ਪਸ਼ੂ ਪਸ਼ੂ ਨਹੀਂ ਰੱਖੇ ਬਾਈ। ਜਿਹੜੇ ਬੰਦੇ ਦੀ ਡਿਊਟੀ ਲੱਗੀ ਨਾ ਪੱਠਿਆਂ 'ਤੇ, ਮੇਰੇ ਹਿਸਾਬ ਨਾਲ ਵੀ ਪਸ਼ੂਆਂ ਨੇ ਉਹ ਬੰਦਾ ਰੱਖਿਆ ਹੋਇਆ।
ਹੂੰ। ਅੱਛਾ।
ਹੁਣ ਮੈਨੂੰ ਪਸ਼ੂਆਂ ਦਾ ਕੀ ਆ, ਮੈਂ ਤਾਂ ਪਸ਼ੂ, ਮੇਰੇ ਨਾਲ ਪਸ਼ੂ ਚੰਗੇ ਆ।
ਹੂੰ।
ਇੱਦੂ ਮੈਂ ਆਣਾ ਵੀ ਮੈਨੂੰ ਤਾਂ ਸੰਗਲ ਨਾਲ ਬੰਨ੍ਹ ਦਿਆ ਕਰਨ ਅਤੇ ਉੱਤੇ ਮੇਰੇ ਪੱਖਾ ਲਾ ਦਿਆ ਕਰਨ, ਮੈਨੂੰ ਕੋਈ ਚੱਕਰ ਨਹੀਂ।
ਹੂੰ।
ਸਾਨੂੰ ਬਈ ਮਹੀਨੇ 'ਚ ਛੇ ਛੁੱਟੀਆਂ ਚਾਹੀਦੀਆਂ, ਜਾਂ ਫਿਰ ਸਰਕਾਰ ਭਰਤੀ ਖੋਲ੍ਹੇ ਪੱਠੇ ਵੱਢਣ ਵਾਲਿਆਂ ਦੀ।
ਹੂੰ।
ਹਰੇਕ ਪਿੰਡ 'ਚ ਪੱਠਿਆਂ 'ਤੇ ਡਿਊਟੀ ਉਹਦੀ ਲਾਉਂਦੇ ਆ ਜਿਹੜੇ ਨਿਕੰਮਾ ਹੁੰਦਾ, ਘਰਦਿਆਂ ਨੂੰ ਲੱਗਦਾ ਹੁੰਦਾ। ਅਤੇ ਆਪ ਹਾਂ, ਘਰ ਦੇ ਕਹਿੰਦੇ ਆ ਬਈ, ਅਤੇ ਊਂ ਆਂਢ ਗੁਆਂਢ ਵੀ ਕਹਿ ਦਿੰਦੇ, ਸਾਰੇ ਕਹਿ ਦਿੰਦੇ ਆ ਕਿ ਨਿਕੰਮੇ।
ਅੱਛਾ, ਮਤਲਬ ਤੁਸੀਂ ਨਿਕੰਮੇ ਹੀ ਹੋ? ਅੱਛਾ।
ਅਤੇ ਬਸ ਇੱਥੇ ਆਪਦੇ ਬਸ ਕਰਮਾਂ ਨੂੰ ਰੋਣ ਆ ਜਾਂਦਾ, ਨਾ ਕਿਸੇ ਨੂੰ ਸਕੀਰੀ ਨੂੰ ਮਿਲ ਸਕਦੇ ਹਾਂ, ਨਾ ਕਿਸੇ ਚੱਜ ਨਾਲ ਜਾ ਸਕਦੇ ਆਂਗੇ।
ਹੂੰ।
ਬਸ ਆਈਂ ਲੱਗੀ ਜਾਂਦਾ ਪੱਠੇ ਪੱਠੇ ਪੱਠੇ। ਹੁਣ ਤਾਂ ਭੈਣ ਚੋ ਸੁਪਨੇ 'ਚ ਹੀ ਮੇਰਾ ਜਵਾਰ ਜੂਰ ਹੀ ਦਿਸੀ ਜਾਂਦੀ ਰਹਿੰਦੀ ਹੈਗੀ, ਕਦੇ ਟਾਂਡਾ ਮੱਕੀ ਦਾ ਆ ਗਿਆ ਸੁਪਨੇ 'ਚ।
ਅੱਛਾ। ਹਾਂਜੀ ਦੋਸਤੋ, ਤੁਹਾਡੇ ਚੋਂ ਬਹੁਤਿਆਂ ਨੇ ਤਾਂ ਬਾਈ ਪਸ਼ੂਆਂ ਵਾਸਤੇ ਜਿਹੜਾ ਸਾਈਲੇਜ ਆ, ਅਚਾਰ, ਉਹ ਪਾਲਿਆ ਹੋਊਗਾ, ਪਰ ਆਪਣੇ ਪੰਜਾਬ ਦੇ ਵਿੱਚ ਅਜਿਹੇ ਵੀ ਬਹੁਤ ਨੌਜਵਾਨ ਆ ਜਿਨ੍ਹਾਂ ਨੂੰ ਡੇਲੀ ਪੱਠੇ ਵੱਢਣੇ ਪੈਂਦੇ ਆ। ਤੇ ਪੱਠੇ ਵੱਢਣੇ ਕਿੰਨੇ ਔਖੇ ਆ, ਕੀ ਕੀ ਇਹਦੇ 'ਚ ਕਠਿਨਾਈਆਂ ਆਉਂਦੀਆਂ, ਕਿਵੇਂ ਪੱਕੀ ਡਿਊਟੀ ਹੁੰਦੀ ਆ, ਅੱਜ ਸਾਰੀਆਂ ਗੱਲਾਂ ਬਾਤਾਂ ਆਪਾਂ ਕਰਨ ਆਏ ਆ। ਆਪਣੇ ਨਾਲ ਪੱਠੇ ਵੱਢ ਯੂਨੀਅਨ ਪੰਜਾਬ ਦੇ ਸੂਬਾ ਪ੍ਰਧਾਨ ਅਮਨਾ ਸਿੰਘ ਪੱਠੇ ਵੱਢ ਬਾਈ ਵੀਡੀਓ ਦੇ ਵਿੱਚ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਬਾਈ?
ਬਸ ਤੇਰੇ ਸਾਹਮਣੇ ਸਾਹਮਣੇ ਆ ਬਾਈ ਤੇਰੇ।
ਹੋਰ ਠੀਕ ਠਾਕ ਹੋ? ਲੋਕ ਤਾਂ ਬਾਈ ਚਾਰ ਚੂਰ ਪਾਈ ਜਾਂਦੇ ਐਤਕੀ ਮੱਕੀ ਦਾ ਯਾਰ, ਤੇ ਉਹ ਤੂੰ ਹਜੇ ਵੀ ਪੱਠੇ ਵੱਢੀ ਜਾਂਦਾ।
ਆਪਾਂ ਨੂੰ ਵੀ ਪਾਉਣ ਨਹੀਂ ਦਿੱਤਾ ਬਈ ਘਰਦਿਆਂ ਨੇ, ਕਹਿੰਦੇ ਵੀ ਪੱਠੇ ਵੱਢ, ਐਵੇਂ ਟਾਲੇ ਮਾਰਦਾ ਗਾ।
ਕਿਉਂ, ਕੀ ਗੱਲ ਹੋ ਗਈ? ਅੱਛਾ।
ਤਾਂਹੀਓ ਹੁਣ ਜ਼ਿੰਦਗੀ ਦਾ ਲੇਖਾ ਦੇਈ ਜਾਂਦੇ ਆ।
ਅੱਛਾ, ਬਹਿ ਗਏ ਆਪਾਂ ਇੱਥੇ।
ਬਹਿਣੀ ਪਊ ਬਈ, ਖੜ੍ਹਨ ਦੀ ਪਹੁੰਚ ਛੱਡੀ ਨਹੀਂ ਇਹਨੇ ਚੰਦਰੀ ਨੇ।
ਇੰਨਾ ਔਖਾ ਪੱਠੇ ਵੱਢਣੇ ਯਾਰ?
ਬਹੁਤ ਬਈ।
ਮੈਂ ਤਾਂ ਪੱਠੇ ਵੇਖੇ ਨਾ ਬਾਈ ਤੇਰੇ ਛੋਟੇ ਛੋਟੇ, ਕੀ ਗੱਲ ਹੋ ਗਈ?
ਇਹ ਬਈ ਟਿੱਬਾ ਚਕਾਇਆ ਐਤਕੀ। ਮੈਂ ਤਾਂ ਕਿਹਾ ਸੀਗਾ ਵੀ ਹੋਰ ਪਾਸੇ ਬੀਜ ਲਗੇ ਅਤੇ ਜਾਂ ਚਾਰ ਪਾਲ ਗਈਆਂ ਅਤੇ ਨਹੀਂ ਵੀ ਵਾਹਣ ਕਹਿੰਦੇ ਚੱਲੂ ਪੱਠਿਆਂ ਨਾਲ ਹੀ, ਅਤੇ ਇਹਦੇ 'ਚ ਵਾੜਤਾ ਹੁਣ।
ਅੱਛਾ। ਹਾਂ। ਅੱਛਾ। ਬਾਈ ਜਿਵੇਂ ਮੈਂ ਦੇਖਿਆ ਵੀ ਪੱਠੇ ਵੱਢਣੇ ਜਿਹੜੀ ਪੱਕੀ ਡਿਊਟੀ ਹੁੰਦੀ ਆ, ਤੁਸੀਂ ਫਿਰ ਕਿਵੇਂ ਇਹ ਡਿਊਟੀ ਨਿਭਾਉਂਦੇ ਹੋ, ਕਿੰਨੇ ਕੁ ਔਖੇ ਹੈਗਾ, ਸਾਰਾ ਆਪਦਾ ਦਿਖਾਂਤ ਦੱਸਿਓ ਅੱਜ।
ਔਖੇ ਬਈ ਮੈਂ ਹੁਣ ਤੇਰੇ ਸਾਹਮਣੇ ਸਿਖਰ ਦੁਪਹਿਰ ਆ ਜਾਵਾਂ, ਚਲੋ ਬੱਦਲ ਜੇ ਹੋ ਗਏ, ਬਾਰਾਂ ਵਜੇ ਪਏ ਆ, ਅਤੇ ਮੈਂ ਹੁਣ ਘਰੇ ਕਹਿ ਤਾ ਵੀ ਭਾਈ ਮੈਂ ਦੋ ਦਿਨ ਜਾ ਕੇ ਯੂਨੀਵਰਸਿਟੀ 'ਚ ਪਟਿਆਲੇ ਕੰਮ ਸੀਗਾ ਉੱਥੇ।
ਹੂੰ। ਅੱਛਾ। ਅੱਛਾ।
ਕਹਿੰਦੇ ਵੀ ਦੋ ਦੇ ਤਿੰਨ ਦਿਨ ਲਾਇਆ, ਤਿੰਨ ਦਿਨਾਂ ਦੇ ਪੱਠੇ ਵੱਢ ਜਾ।
ਹੂੰ।
ਅਤੇ ਹੁਣ ਤਿੰਨ ਦਿਨਾਂ ਦੇ ਪੱਠੇ ਵੱਢ ਕੇ ਜਾਊਂਗਾ ਮੈਂ, ਤਾਂ ਹੀ ਸਿਖਰ ਦੁਪਹਿਰੇ ਲੱਗਿਆ ਪਿਆ ਗਰਮੀ 'ਚ।
ਅੱਛਾ, ਹੋਰ ਨਹੀਂ ਕੋਈ ਵੱਢਦਾ ਫਿਰ?
ਨਹੀਂ ਬਾਈ, ਪੱਕੀ ਡਿਊਟੀ ਆਪਣੀ ਲਾਈ ਹੋਈ ਹੈਗੀ। ਕੁਛ ਕਰ ਕਹਿੰਦੇ ਵੀ ਪੱਠੇ ਤੂੰ ਵੱਢਣੇ ਆ ਅਤੇ ਕੋਈ ਜੂਨ ਨਹੀਂ, ਜੂਨ ਕੀ ਜੁਲਾਈ, ਅਗਸਤ, ਸਤੰਬਰ, ਅਕਤੂਬਰ, ਨਵੰਬਰ, ਬਾਰਾਂ ਮਹੀਨੇ ਕੁਛ ਵੀ ਨਹੀਂ ਆਪਣਾ ਤਾਂ ਬਾਈ।
ਅੱਛਾ।
ਹੂੰ।
ਪੱਠੇ ਫਿਰ ਸੁਬਾਹ ਵੱਢਦੇ ਹੋ ਕਿ ਦੁਪਹਿਰੇ ਕਿ ਸ਼ਾਮ ਨੂੰ?
ਇਹ ਬਈ ਜਦੋਂ ਟਾਈਮ ਲੱਗ ਜਾਂਦਾ, ਤੜਕੇ ਸਦਿਆਂ ਜਾਣਾ ਹੋਵੇ ਫਿਰ ਦੁਪਹਿਰੇ ਵੱਢੀ ਦੇ ਆ ਕੇ, ਨਹੀਂ ਆਥਣੇ ਵੱਢੀ ਦੇ।
ਹੂੰ।
ਵੱਢਣੇ ਮੈਂ ਹੀ ਆ, ਕਦੋਂ ਮਰਜ਼ੀ ਵੱਢ ਲਾਂ ਵੀ।
ਅੱਛਾ।
ਇਹਨਾਂ ਨੂੰ ਲੇਖਾ ਮੈਂ ਹੀ ਦੇਣਾ, ਜਦੋਂ ਮਰਜ਼ੀ ਦੇ ਦਾਂ।
ਜਦੋਂ ਕੋਈ ਬਈ ਫੰਕਸ਼ਨ ਹੁੰਦਾ, ਜਾਣਾ ਹੁੰਦਾ, ਆਪਣਾ ਪਹਿਲਾਂ ਪਲੈਨਿੰਗ ਹੁੰਦੀ ਵੀ ਆਹ ਚੀਜ਼ਾਂ ਕਰਾਂਗੇ, ਆਹ ਕਰਾਂਗੇ, ਹਨਾ? ਤੇ ਤੁਹਾਡੀ ਪਲੈਨਿੰਗ ਕੀ ਹੁੰਦੀ ਹੈ, ਪਹਿਲਾਂ ਕੀ ਸੋਚਦੇ ਹੋ ਕੀ ਕੀ ਕੰਮ ਨਿਬੇੜਨਾ?
ਆ ਬਈ ਲੋਕਾਂ ਦੀ ਹੁੰਦੀ ਆ, ਘਰਦਿਆਂ ਦੀ ਵੀ ਆਹ ਲੀੜੇ ਪਾਵਾਂਗੇ, ਇੰਨੇ ਵਜੇ ਆਹ ਗੱਡੀ 'ਤੇ ਜਾਣਾ।
ਹੂੰ।
ਆਪਣੀ ਤਾਂ ਇਹੀ ਹੁੰਦੀ ਆ ਵੀ ਜੇ ਤੜਕੇ ਸਦਿਆਂ ਵੱਢ ਜਾਂਗੇ ਤਾਂ ਦੋ ਘੰਟੇ ਦਾ ਭੋਗ ਵਿਆਹ ਦੇਖ ਲਾਂਗੇ, ਨਹੀਂ ਫਿਰ ਜਿੱਦੇ ਮੰਨ ਲਾ ਕੋਈ ਸਦਿਆਂ ਜਾਣਾ ਹੋਵੇ ਅਤੇ ਦੋ ਨਹੀਂ ਵੱਜਦੇ ਅਤੇ ਉੱਧਰ ਤਾਂ ਹੱਥ 'ਚ ਬਈ ਕੀਵੀ ਦੀ ਪਲੇਟ ਹੁੰਦੀ ਆ ਅਤੇ ਕੋਲੇ ਘਰ ਦੇ ਆ ਜਾਂਦੇ ਆ ਵੀ ਪੱਠੇ ਤਾਂ ਨਹੀਂ ਵੱਢ ਕੇ ਆਇਆ, ਤਿੰਨ ਵੱਜ ਗਏ, ਚੱਲ ਘਰੇ ਚੱਲ ਘਰੇ।
ਹੂੰ।
ਅਤੇ ਉੱਥੋਂ ਬਈ ਦੋ ਕੁ ਕੀਵੀ ਮੂੰਹ 'ਚ ਹੁੰਦੇ ਹੈਗੇ, ਦਾਤੀ ਦਿਸਣ ਲੱਗ ਜਾਂਦੀ ਅਤੇ ਆਹ ਇੱਥੇ ਆ ਕੇ ਆਪਦੀ ਫਿਰ ਕਰਮਾਂ ਨੂੰ ਰੋਣ ਲੱਗ ਜਾਂਦੇ ਆ।
ਹੂੰ। ਅੱਛਾ, ਤੇ ਜਿਹੜੇ ਹਿਸਾਬ ਨਾਲ ਐਤਕੀ ਗਰਮੀ ਪਈ ਜਾਂਦੀ ਐ, ਐਤਕੀ ਕੀ ਹਾਲ ਆ ਫਿਰ ਪੱਠਿਆਂ 'ਚ?
ਪੱਠਿਆਂ ਦਾ ਬਈ ਤੇਰੇ ਸਾਹਮਣੇ ਹੀ ਆਗੇ, ਪੱਠਿਆਂ ਨੇ ਜਿੰਨੀ ਕੁ ਜਵਾਰ ਸੁੱਕੀ ਓਨੇ ਕੁ ਮੈਂ ਸੁੱਕਿਆ ਪਿਆ ਗਾ, ਬਸ ਬਰਾਬਰ ਹੀ ਆ।
ਹੂੰ।
ਪੱਠਿਆਂ ਨੇ ਮੈਨੂੰ ਲੱਗਦਾ ਮੈਨੂੰ ਵੱਢਤਾ, ਮੈਂ ਤਾਂ ਇਹਨਾਂ ਨੂੰ ਕੀ ਵੱਢਣਾ ਸੀਗਾ।
ਅੱਛਾ।
ਬਹੁਤ ਬੁਰਾ ਹਾਲ ਆ। ਲੋਕ ਕਹਿ ਦਿੰਦੇ ਆ ਵੀ ਭਾਈ ਅਸੀਂ ਪਸ਼ੂ ਰੱਖੇ ਹੈਗੇ, ਪਸ਼ੂ ਰੱਖਿਆ, ਕੋਈ ਪਸ਼ੂ ਪਸ਼ੂ ਨਹੀਂ ਰੱਖੇ ਬਈ। ਜਿਹੜੇ ਬੰਦੇ ਦੀ ਡਿਊਟੀ ਲੱਗੀ ਨਾ ਪੱਠਿਆਂ 'ਤੇ, ਮੇਰੇ ਹਿਸਾਬ ਨਾਲ ਵੀ ਪਸ਼ੂਆਂ ਨੇ ਉਹ ਬੰਦਾ ਰੱਖਿਆ ਹੋਇਆ।
ਹੂੰ। ਅੱਛਾ।
ਹੁਣ ਹਨੇਰੀ ਆ ਜੇ, ਮੀਂਹ ਆ ਜੇ, ਕੁਛ ਆ ਜੇ, ਉਹ ਤਾਂ ਅਗਲੇ ਮੌਜ ਨਾਲ ਬੈਠੇ ਆ, ਉੱਤੇ ਫੁਹਾਰੇ ਚੱਲੀ ਜਾਂਦੇ, ਕੂਲਰ ਚੱਲੀ ਜਾਂਦੇ ਆ ਅਤੇ ਆਹ ਯਾਉਦੇ ਫਿਰਦੇ ਆ ਇੱਥੇ।
<laughs> ਸਹੀ ਗੱਲ।
ਦੋ ਟਾਈਮ ਖੁਰਨੀ 'ਚ, ਦੋ ਟਾਈਮ ਦੇਣਾ ਪਊ ਉਹਨਾਂ ਨੂੰ ਵੱਢ ਕੇ ਖੁਰਨੀ 'ਚ ਉੱਥੇ, ਉਹ ਤਾਂ ਮੌਜ ਨਾਲ ਬੈਠੇ ਆ ਉੱਥੇ, ਉਹਨਾਂ ਨੂੰ ਕਾਹਦਾ ਔਖਾ, ਪਸ਼ੂਆਂ ਨੇ ਤਾਂ ਮੈਨੂੰ ਰੱਖਿਆ।
ਹੂੰ। ਤੇ ਇਹ ਤਾਂ ਫਿਰ ਬਾਈ ਤਾਂ ਹੀ ਫਿਰ ਇੰਨੇ ਔਖੇ ਆ, ਤਾਂ ਹੀ ਲੋਕ ਚਾਰ ਪਾਈ ਜਾਂਦੇ ਆ ਹਨਾ, ਵੀ ਯਾਰ ਇੱਕ ਵਾਰੀ ਔਖੇ ਹੋ ਜਾਓ ਪੰਜ ਦਸ ਦਿਨ, ਮੁੜ ਕੇ ਬੈਠੇ ਪਾਈ ਜਾਵਾਂਗੇ ਹਨਾ ਪਸ਼ੂਆਂ ਨੂੰ।
ਤਾਂ ਹਾਂ ਹਾਂ ਹੈ ਤਾਂ ਵੀ ਇਹੀ ਗੱਲ, ਪਰ ਚਾਰ ਵੀ ਪਹਿਲਾਂ ਉਨੇ ਲੇਖੇ ਚਾਰ ਲੈ ਲੈਂਦਾ, ਉਹ ਕਿਹੜਾ ਘਰੇ ਬੈਠਿਆਂ ਦੇ ਹੋ ਜਾਂਦਾ।
ਹਾਂ।
ਪਰ ਐਂ ਆ ਵੀ ਮੁੜ ਕੇ ਨਾ ਔਖਾ, ਮੁੜ ਕੇ ਐਂ ਨਹੀਂ ਰਹਿੰਦਾ ਵੀ ਮੁੜ ਕੇ ਕਿਤੇ ਮਰਜ਼ੀ ਧੱਕੇ ਖਾਂਦੇ ਫਿਰੋ।
ਬਹੁਤ ਲੋਕ ਬਾਈ ਵੇਖਣਗੇ video, ਕਹਿਣਗੇ ਰੂਹ ਹੀ ਮਾਰੀ ਜਾਂਦੇ ਆ ਵੀ ਗੱਲਾਂ ਇਹ ਔਖੇ ਨਹੀਂ ਪੱਠੇ ਵੱਢਣੇ ਜਾਂ video ਬਣਾ ਲਈ ਹਨਾ। ਇਹ ਗੱਲਾਂ 'ਚ ਹੈਗੀ ਆ ਸੱਚਾਈ ਕਿ?
ਬਈ ਆ ਜੇ ਚਾਰ ਦਿਨ ਕੋਈ ਕੱਟਾ ਕੱਟੀ ਨਿਕਲ ਜੂਗਾ ਇੱਥੇ ਆ ਕੇ, ਵਾਢਾ ਵਾਢਾ ਆ ਜੇ ਨਾਲ ਪੰਜ ਛੇ ਪਸ਼ੂਆਂ ਦੇ ਪੱਠੇ।
ਹੂੰ। ਅੱਛਾ। ਇਹ ਫਿਰ ਤੁਹਾਨੂੰ ਡਿਊਟੀ ਹੈ ਜਿਹੜੀ ਪੱਠੇ ਵੱਢਣ ਦੀ ਕਿੰਨੇ ਕੁ ਸਾਲਾਂ ਦੀ ਮਿਲੀ ਹੋਈ ਹੈ? ਕਦੋਂ ਤੁਹਾਨੂੰ ਪਹਿਲੀ ਵਾਰੀ ਪੱਠੇ ਵੱਢਣੇ ਪਏ ਸੀ?
ਇਹ ਬਈ ਗੱਲ ਹੋਣੀ ਆ ਮੇਰੇ ਹਿਸਾਬ ਨਾਲ ਦੋ ਹਜ਼ਾਰ ਗਿਆਰਾਂ ਦੀ।
ਹੂੰ।
ਘਰ ਦੇ ਗਏ ਸੀ ਪ੍ਰੋਗਰਾਮ 'ਤੇ ਅਤੇ ਮੇਰੇ ਚੱਲਦੇ ਸੀਗੇ ਪੇਪਰ, ਮੇਰੇ ਹਿਸਾਬ ਨਾਲ ਵੀ ਬਈ ਛੇਵੀਂ ਖੁਣੀ ਪੰਜਵੀਂ ਸੱਤਵੀਂ ਕਲਾਸ ਦੇ।
ਅੱਛਾ।
ਅਤੇ ਉੱਦਾਂ ਬਈ ਬਸ ਘਰਦਿਆਂ ਨੇ ਕਹਿ ਤਾ ਵੀ ਪੱਠੇ ਹੀ ਵੱਢ ਦੀ ਅੱਜ।
ਹੂੰ।
ਅਤੇ ਉਹ ਫਿਰ ਨਿੱਕੀ ਉਮਰ ਸੀਗੀ, ਚੌੜ ਚੌੜ 'ਚ ਪੱਠਿਆਂ ਦਾ ਕੀ ਆ ਵੱਢ ਦਾਂਗੇ। ਬਸ ਬਈ ਉੱਦਾਂ ਐਸੇ ਦੇ ਵੱਢੇ ਪੱਠੇ, ਚੌਂਕ ਚੌਂਕ 'ਚ ਵੱਢ ਬੈਠੇ ਅਤੇ ਉਦੋਂ ਬਾਅਦ ਬਈ ਬਸ ਦਾਤੀ ਮੋਢੇ 'ਤੇ ਹੀ ਆ, ਆਹ ਲਈ ਨਹੀਂ, ਬਸ ਆ ਡਿੱਗ ਪੈਂਦੇ ਅਤੇ ਫਿਰ ਧਰ ਲੈਂਦੇ ਹੈਗੇ, ਹੋਰ ਕੋਈ ਨਹੀਂ।
ਹੂੰ। ਮੋਢੇ 'ਤੇ ਹੀ ਹੈ। ਹੈਂ। ਅੱਛਾ।
ਬਸ ਉਦੋਂ ਦੇ ਬਸ ਬਾਰਾਂ ਕਰ ਗਏ, ਬੀ ਏ ਕਰ ਗਏ, ਐਮ ਏ ਕਰ ਗਏ ਅਤੇ ਬਠਿੰਡੇ ਉੱਥੇ ਐਂ ਪਾਏ ਹੁੰਦੇ ਚਿੱਟੇ ਲੀੜੇ ਐਮ ਏ ਪਾਇਆਂ ਦੇ, ਐਵੇਂ ਕਰਦਿਆਂ ਦੇ ਐਂ ਉੱਥੇ ਫਿਰਦੇ ਰਾਜਿਆਂ ਵਾਂਗੂ ਅਤੇ ਕੋਈ ਇੱਥੇ ਆ ਕੇ ਵੇਂਹਦਾ ਜੂਨ ਚੰਗਾ ਹੋ ਗਿਆ, ਨਹੀਂ ਕਿਸੇ ਨੇ ਵੇਖਿਆ।
ਹੂੰ। ਜਦੋਂ ਕਾਲਜ ਆਉਂਦੇ ਸੀ ਫਿਰ ਰਾਹ ਸੋਚਦੇ ਹੁੰਦੇ ਸੀ ਵੀ ਯਾਰ ਪੱਠੇ ਵੱਢਣੇ ਪੈਣਗੇ ਜਾ ਕੇ ਹਨਾ, ਇਹ ਬੜਾ ਪੰਗਾ।
ਹਾਂ ਬਸ ਬਈ ਗਿੱਦੜ ਵਿੱਚ ਉੱਤਰ ਜਾਂਦੇ ਸੀਗੇ ਆ ਕੇ, ਉਹਦੀ ਦਿਮਾਗ ਚੱਲਣ ਲੱਗ ਜਾਂਦਾ ਸੀਗਾ ਵੀ ਭਾਈ ਪੱਠੇ ਜੇ ਪਏ ਹੋਏ ਤਾਂ ਘਰ ਦੇ ਚਾਹ ਪਾਣੀ ਪੀਣ ਦੇ ਦੇਣਗੇ, ਨਹੀਂ ਤਾਂ ਫਿਰ ਬਸ ਬੂਟ ਲਹਿੰਦੇ ਜਾਂਦੇ ਸੀਗੇ ਅਤੇ ਬਸ ਚੱਪਲਾਂ ਰਿਲੈਕਸ ਉਹਦੀਆਂ ਅਤੇ ਦਾਤੀ ਭਾਲਣ ਲੱਗ ਜਾਂਦੇ ਸੀ ਰਾਹ 'ਚ ਆਉਂਦੀ।
ਹੂੰ। ਹੂੰ। ਕਿੰਨੇ ਕੁ ਸਾਲ ਰਹੂਗੀ ਫਿਰ ਇਹ ਆਪਣੇ ਕੋਲੇ ਸੇਵਾ ਹੁਣ ਪੱਠੇ ਵੱਢਣ ਵਾਲੀ?
ਇਹ ਸੇਵਾ ਬਈ ਐਂ ਰਹੂਗੀ ਮੇਰੇ ਹਿਸਾਬ ਨਾਲ ਤਾਂ ਲਹਿਣੀ ਨਹੀਂ ਇਹ, ਜਿੰਨਾ ਚਿਰ ਕੋਈ ਜਵਾਕ ਕੋਈ ਮੇਰੇ ਹਾਣ ਦਾ, ਕੋਈ ਚਾਚੇ ਦਾ ਛੋਹਰ ਨਹੀਂ ਜਾਂ ਮੇਰਾ ਬੱਚਾ ਨਹੀਂ ਕੋਈ ਹੁੰਦਾ, ਫਿਰ ਉਹਦੇ ਮੋਢਿਆਂ 'ਤੇ ਸਿੱਟਾਂਗੇ ਲਾਂਭਾ ਲਾਵਾਂਗੇ।
ਅੱਛਾ। ਫਿਰ ਤਾਂ ਵੀਹ ਪੱਚੀ ਸਾਲਾਂ ਦੀ ਗਈ ਗੱਲ ਆ ਨਾ।
ਵੀਹ ਪੱਚੀ ਸਾਲਾਂ ਦੀ ਗੱਲ ਕਹੀ ਬਈ, ਇਹ ਤਾਂ ਹਜੇ ਪੂਰਾ ਹੀ ਲੇਖਾ ਲਊਗੀ ਇਹ, ਐਂ ਨਹੀਂ ਇਹ ਮਗਰੋਂ ਲਹਿੰਦੀ ਅਤੇ ਨਾ ਇਹਦਾ ਕੋਈ ਹੱਲ ਆ।
ਅੱਛਾ।
ਬਹੁਤ ਔਖਾ ਯਾਰ ਗਰਮੀ 'ਚ ਹਨਾ ਪੱਠੇ ਵੱਢਣਾ, ਇਹ ਵੀ ਇਹ ਵੀ ਦੁਖਾਂਤ ਹੀ ਹੈ ਇੱਕ ਹਨਾ।
ਬਹੁਤ ਔਖਾ ਬਈ, ਸਾਡੀ ਤਾਂ ਸਰਕਾਰ ਵੀ ਨਹੀਂ ਸੁਣਦੀ ਬਈ। ਬਹੁਤ ਦੁਖਾਂਤ ਆ ਬਈ, ਸਰਕਾਰ ਨੂੰ ਚਾਹੀਦਾ ਵੀ ਇਹਦੇ ਹਿਸਾਬ 'ਚ ਵੀ ਕੋਈ ਕਾਨੂੰਨ ਬਣਾਏ ਜਾਣ ਕੋਈ। ਮੇਰਾ ਤਾਂ ਇਹ ਕਹਿਣਾ ਸਰਕਾਰ ਨੂੰ, ਭਗਵੰਤ ਮਾਨ ਨੂੰ, ਵੀ ਭਾਈ ਹਫ਼ਤੇ ਸਾਨੂੰ ਦੋ ਛੁੱਟੀਆਂ ਅਤੇ ਮਹੀਨੇ ਛੇ ਛੁੱਟੀਆਂ ਦਿਆ ਕਰੇ।
ਪਸ਼ੂ ਕੀ ਖਾਣਗੇ ਫਿਰ?
ਪਸ਼ੂ ਬਈ ਆ ਸਾਡੇ ਕੋਲ ਤਾਂ ਵੇਚ ਜਾਣ ਪਸ਼ੂ, ਮੈਨੂੰ ਪਸ਼ੂਆਂ ਦਾ ਕੀ ਆ, ਮੈਂ ਤਾਂ ਪਸ਼ੂ, ਮੇਰੇ ਨਾਲ ਪਸ਼ੂ ਚੰਗੇ ਆ।
ਹੂੰ
ਇੱਦੂ ਮੈਂ ਆਣਾ ਵੀ ਮੈਨੂੰ ਤਾਂ ਸੰਗਲ ਨਾਲ ਬੰਨ੍ਹ ਦਿਆ ਕਰਨ ਅਤੇ ਉੱਤੇ ਮੇਰੇ ਪੱਖਾ ਲਾ ਦਿਆ ਕਰਨ, ਮੈਨੂੰ ਕੋਈ ਚੱਕਰ ਨਹੀਂ।
ਹੂੰ
ਸਾਨੂੰ ਬਈ ਮਹੀਨੇ 'ਚ ਛੇ ਛੁੱਟੀਆਂ ਚਾਹੀਦੀਆਂ, ਜਾਂ ਫਿਰ ਸਰਕਾਰ ਭਰਤੀ ਖੋਲ੍ਹੇ ਪੱਠੇ ਵੱਢਣ ਵਾਲਿਆਂ ਦੀ।
ਹੂੰ
ਹਰੇਕ ਪਿੰਡ 'ਚ ਚਾਰ ਪੰਜ ਮੁੰਡੇ ਰੱਖੇ ਹੋਣ ਬੰਦੇ ਕੋਈ ਵੀ, ਜਿਨ੍ਹਾਂ ਨੇ ਬੀ ਐਸ ਸੀ ਐਗਰੀਕਲਚਰ ਦੀ ਕੀਤੀ ਆ, ਉਹਨਾਂ ਨੂੰ ਪੱਠੇ ਵੱਢਣ 'ਤੇ ਤਨਖਾਹ ਦਿਆ ਕਰਨ ਉਹਨਾਂ ਦੀ, ਸਾਰੇ ਪਿੰਡ ਦੇ ਪੱਠੇ ਵੱਢ ਕੇ ਜਾਇਆ ਕਰਨ ਉਹ, ਨਾਲੇ ਉਹਨਾਂ ਨੂੰ ਰੁਜ਼ਗਾਰ ਮਿਲ ਜੇ, ਨਾਲੇ ਸਾਡੀ ਜ਼ਿੰਦਗੀ ਸੁਧਰ ਜੇ।
ਹੂੰ।
ਨਹੀਂ ਇੱਕ ਦਿਨ ਬਸ ਇੱਥੇ ਪੱਠੇ ਵੱਢਦੇ ਵੱਢਦੇ ਮਿਲ ਜਾਂਗੇ।
ਅੱਛਾ, ਤੇ ਬਈ ਪੱਠੇ ਵੱਢਣ ਤੋਂ ਡਰਦਿਆਂ ਨੇ ਤਾਂ ਉਹਨਾਂ ਨੇ ਡਿਗਰੀਆਂ ਕੀਤੀਆਂ, ਫਿਰ ਪੱਠੇ ਕਿਉਂ ਵੱਢਣਗੇ?
ਅਤੇ ਬਸ ਬਈ ਫਿਰ ਇੱਥੇ ਨੌਕਰੀ, ਉਹਨਾਂ ਨੂੰ ਨੌਕਰੀ ਮਿਲਦੀ ਨਹੀਂ ਕੋਈ, ਬਸ ਇਹ ਉਹਨਾਂ ਨੂੰ ਨੌਕਰੀ ਮਿਲ ਸਕਦੀ ਹੈਗੀ।
ਹੈਂ? ਅੱਛਾ।
ਨਹੀਂ ਪਰ ਸਾਡਾ ਤਾਂ ਬਈ ਕਿਸੇ ਦਿਨ ਇਹ ਕਹਿਣਗੇ ਲੋਕੀ ਪੱਠੇ ਵੱਢਣ ਗਿਆ ਸੀਗਾ ਬਸ, ਅਤੇ ਪੱਠਿਆਂ ਨੇ ਵੱਢਤਾ ਉਹਨੂੰ।
ਹੂੰ। ਜਿਹੜੇ ਹਿਸਾਬ ਨਾਲ ਐਤਕੀ ਗਰਮੀ ਆ ਬਈ, ਫਿਰ ਪੱਠੇ ਵੱਢਦਿਆਂ ਨੂੰ, ਤੇਰੀ ਤਾਂ ਚੱਲ ਹਜੇ ਜਵਾਰ ਛੋਟੀ ਆ, ਵੱਡੇ ਪੱਠੇ ਹੁੰਦੇ ਆ ਉਦੋਂ ਸਾਹ ਵੀ ਨਹੀਂ ਆਉਂਦਾ, ਕੀ ਹਾਲ ਹੁੰਦਾ ਉਦੋਂ ਫਿਰ?
ਹਾਲ ਕੀ ਬਸ ਵੀ ਜਿਹੜੀ ਮੇਨ ਖਾਲੀ ਆ ਉੱਥੇ ਹੀ ਮੁੜਕਾ ਕੇ ਅਤੇ ਗਿੱਟਿਆਂ 'ਤੇ ਹੀ ਜਾਂਦਾ ਗਾ।
ਹੂੰ। ਔਖਾ ਹੀ ਆ ਕੰਮ ਫਿਰ ਕੁੱਲ ਮਿਲਾ ਕੇ।
ਔਖਾ ਵੀ ਕਿਹਾ ਤਾਂ ਬਈ ਕੀ ਕਿਹਾ ਇਹਨੂੰ।
ਕਿੰਨੇ ਕੁ ਫਿਰ ਵੱਢਣੇ ਹਜੇ ਪੱਠੇ?
ਹਜੇ ਤਾਂ ਬਈ ਚੱਲਿਆ ਵੀ ਦੱਸਿਆ ਤੈਨੂੰ ਵੀ ਮੈਂ ਤਿੰਨ ਦਿਨ ਲਾ ਕੇ ਆਉਣੇ ਆ ਪਟਿਆਲੇ, ਅਤੇ ਐਂ ਵੀ ਜਿੱਡਾ ਕੱਦ ਮੇਰਾ ਅਤੇ ਓਡੀ ਢੇਰੀ ਲਾਉਣੀ ਪਊਗੀ, ਅਤੇ ਫੇਰ ਕੋਈ ਜਾ ਕੇ ਹੱਲ ਹੋਊਗਾ।
ਹੂੰ। ਅੱਛਾ।
ਆਹ ਵਿਚਾਰੀਆਂ ਆ ਜਾਂਦੀਆਂ ਅਤੇ ਹਾਲ ਚਾਲ ਪੁੱਛ ਜਾਂਦੀਆਂ।
ਘਰਦਿਆਂ ਨੂੰ ਕਦੇ ਤਰਸ ਨਹੀਂ ਆਇਆ ਤੁਹਾਡੇ 'ਤੇ?
ਨਹੀਂ ਬਈ ਕੋਈ ਤਰਸ ਨਹੀਂ ਆਉਂਦਾ, ਪੱਠਿਆਂ 'ਤੇ ਡਿਊਟੀ ਉਹਦੀ ਲਾਉਂਦੇ ਆ ਜਿਹੜੇ ਨਿਕੰਮਾ ਹੁੰਦਾ, ਘਰਦਿਆਂ ਨੂੰ ਲੱਗਦਾ ਹੁੰਦਾ। ਅਤੇ ਆਪ ਹਾਂ ਘਰ ਦੇ ਕਹਿੰਦੇ ਆ ਬਈ, ਅਤੇ ਊਂ ਆਂਢ ਗੁਆਂਢ ਵੀ ਕਹਿ ਦਿੰਦਾ, ਸਾਰੇ ਹੀ ਕਹਿ ਦਿੰਦੇ ਆ ਕਿ ਨਿਕੰਮੇ।
ਅੱਛਾ, ਮਤਲਬ ਤੁਸੀਂ ਨਿਕੰਮੇ ਹੀ ਹੋ। ਅੱਛਾ।
ਅਤੇ ਬਸ ਇੱਥੇ ਆਪਦੇ ਬਸ ਕਰਮਾਂ ਨੂੰ ਰੋਣ ਆ ਜਾਂਦੇ ਹੈਗੇ ਅਤੇ ਵੱਢ ਕੇ ਲੈ ਜਾਂਦੇ ਹੈਗੇ।
ਇਹ ਤਾਂ ਫਿਰ ਔਖਾ ਹੀ ਯਾਰ, ਨਾਲੇ ਕੰਮ ਕਰਦੇ ਆ, ਨਾਲੇ ਨਿਕੰਮੇ ਕਹਿੰਦੇ ਆ। ਹੈਂ?
ਆਈਂ ਆ ਬਈ ਬਸ ਕਹਿੰਦੇ ਆ ਵੀ ਪੱਠਿਆਂ ਦਾ ਕੀ ਐਂ ਕਹਿੰਦੇ ਆ ਵੀ ਪੱਠੇ ਵੱਢਣ ਦਾ ਕੀ ਹੈਗਾ, ਹੈ ਹੀ ਸਾਰਾ ਕੁਛ ਪੱਠੇ ਵੱਢਣ ਦਾ।
ਹੂੰ। ਜਦੋਂ ਬਈ ਕਈ ਵਾਰੀ ਕੋਈ ਰਿਸ਼ਤੇਦਾਰ ਆ ਜਾਂਦਾ ਘਰੇ ਹਨਾ, ਆਪਣਾ ਜੀਅ ਕਰਦਾ ਹੁੰਦਾ ਵੀ ਬੈਠ ਕੇ ਯਾਰ ਕੋਲੇ ਗੱਲਾਂ ਮਾਰ ਕੇ, ਉਦੋਂ ਜਦੋਂ ਘਰ ਦੇ ਕਹਿ ਦੇਣ ਚੱਲ ਫੇਰ ਕਰ ਲਈ ਗੱਲਾਂ, ਵੱਢਿਆ ਪੱਠੇ, ਉਦੋਂ ਫਿਰ ਕੀ ਫੀਲ ਹੁੰਦਾ?
ਹਾਂ ਬਈ ਉਹ ਤਾਂ ਬਸ ਬਈ ਐਂ ਲੱਗਦਾ ਵੀ ਇਹਨਾਂ ਨੇ ਜਾਂ ਤਾਂ ਗੋਦ ਗਾਦ ਲਿਆ ਗਾ ਅਤੇ ਜਾਂ ਕੋਈ ਕੋਈ ਮਜਬੂਰੀ ਸੀ ਇਹਨਾਂ ਦੀ ਘਰੇ ਰੱਖਣਾ, ਉਹ ਤਾਂ ਹੀ ਲੱਗਦਾ।
<laughs> ਅੱਛਾ।
ਕੋਈ ਰਸਤਾ ਨਾ ਕੋਈ ਨਾ ਕਿਸੇ ਨੂੰ ਸਕੀਰੀ ਨੂੰ ਮਿਲ ਸਕਦੇ ਹਾਂ, ਨਾ ਕਿਸੇ ਨਾਲ ਜਾ ਸਕਦੇ ਹੈਗੇ।
ਹੂੰ।
ਬਸ ਐਂ ਹੀ ਲੱਗੀ ਜਾਂਦਾ ਪੱਠੇ ਪੱਠੇ ਪੱਠੇ। ਹੁਣ ਤਾਂ ਭੈਣ ਚੋ ਸੁਪਨੇ 'ਚ ਹੀ ਮੇਰਾ ਜਵਾਰ ਜੂਰ ਹੀ ਦਿਸੀ ਜਾਂਦੀ ਰਹਿੰਦੀ ਹੈਗੀ, ਕਦੇ ਟਾਂਡਾ ਮੱਕੀ ਦਾ ਆ ਗਿਆ ਸੁਪਨੇ 'ਚ।
ਅੱਛਾ।
ਹੋਰ
ਕੰਡ ਵੀ ਲੜਦੀ ਹੋਊਗੀ ਸੁਪਨੇ 'ਚ।
ਕੰਡ ਕੁੰਡ ਕੀ ਸਾਰਾ ਕੁਛ ਹੀ ਲੜਦਾ ਬਈ, ਇਕੱਲੀ ਕੰਡ ਵੀ ਨਹੀਂ ਲੜਦੀ, ਦਾਤੀਆਂ ਹੀ ਦਿਸਦੀਆਂ ਸੁੱਤੇ ਪਿਆਂ ਨੂੰ ਵੀ ਭਾਈ ਤੜਕੇ ਵੱਢਣੇ ਆ ਫੇਰ।
ਹੈਂ?
ਇਹ ਇਹ ਸੋਚ ਕੇ ਨੀਂਦ ਨਹੀਂ ਆਉਂਦੀ ਵੀ ਤੜਕੇ ਭੈਣ ਚੋ ਫੇਰ ਇੱਥੇ ਆ ਕੇ ਲੇਖੇ ਦੇਣੇ ਹੈਗੇ।
ਪੱਠਿਆਂ ਨੇ ਬਈ ਦਿੱਤਾ ਹੁਣ ਤੱਕ ਕੁਛ?
ਮੈਨੂੰ ਤਾਂ ਬਈ ਆਹ ਦੇਖ ਲੈ, ਮੇਰੀਆਂ ਬਾਹਾਂ ਨਾਲ ਟਾਂਡੇ ਮੋਟੇ ਹੋਏ ਪਏ ਆ ਉਹਨਾਂ ਦੇ, ਪੱਠਿਆਂ ਨੇ ਕੁਛ ਨਹੀਂ ਦਿੱਤਾ।
ਹੈਂ? ਚੱਲ ਫਿਰ ਵੱਢ ਲਾ ਪੱਠੇ ਹੁਣ।
ਵੱਢਣੇ ਪੈਣੇ ਆ ਬਈ ਫਿਰ, ਤੂੰ ਤਾਂ ਵਢਾ ਕੇ ਨਹੀਂ ਜਾਂਦਾ ਹੁਣ, ਤੂੰ ਤਾਂ ਦੋ ਮਿੰਟ ਸਵਾਦ ਲੈ ਗਿਆ ਤਾਂ ਆਪਦਾ ਕਰਮਾਂ ਜਿਹੜਾ ਕੁਛ ਕਰਨਾ ਇੱਥੇ।
ਹੋਰ ਠੀਕ ਆ। ਅਸੀਂ ਵਢਾ ਦਿੰਦੇ ਜੇ ਜੀਨ ਜੂਨ ਨਾ ਪਾਈ ਹੁੰਦੀ ਤਾਂ।
ਜੀਨ ਤਾਂ ਕੋਈ ਨਹੀਂ ਵੀ ਲੈ ਜੂਗੀ, ਲੋਅਰ ਪਾ ਲਾ ਆਹ।
ਹੈਂ? ਚੱਲ ਵੱਢ ਬਾਈ, ਤੈਨੂੰ ਵੇਖਾਂਗੇ ਪੱਠੇ ਵੱਢਦਿਆਂ ਨੂੰ।
ਚੱਲ ਚੰਗਾ ਬਈ, ਤੂੰ ਤਾਂ ਦੁਨੀਆਂਦਾਰੀ ਤਾਂ ਵੇਖਣ ਜੋਗੀ ਆ, ਇੱਕ ਜਵਾਰ ਉਹ ਜੀ ਹੈਗੀ।
ਹਾਂ। ਪੱਠਿਆਂ ਨੇ ਯਾਰ ਇਕੱਠਾ ਕਰ ਛੱਡਿਆ ਤੈਨੂੰ ਤਾਂ।
ਤੇ ਹੋਰ ਸਹੀ ਗੱਲ ਆ।
ਹੈਂ?
ਬਾਈ ਘੰਟੇ 'ਚ ਵੱਢ ਦੇਣਾ ਪੱਠੇ ਸਾਰੇ?
ਊਂ ਤਾਂ ਬਈ ਛੇਤੀ ਵੱਢੇ ਜਾਂਦੇ, ਜਿਵੇਂ ਹੁਣ ਤਿੰਨ ਦਿਨਾਂ ਦੇ ਵੱਢਣੇ ਹੈਗੇ।
ਹੂੰ।
ਹੁਣ ਤਾਂ ਕੋਈ ਇੱਥੇ ਰੋਟੀ ਮਿਲਦਾ ਇੱਥੇ ਹੀ ਆਊਗੀ ਮੇਰੀ ਅੱਜ ਤਾਂ।
ਅੱਛਾ,
ਤੜਕੇ ਸਰਿਆ ਜਾਣਾ ਗਾ।
ਤਿੰਨ ਦਿਨਾਂ ਦੇ ਵੱਢਣੇ ਆ ਫਿਰ ਹੈਂ?
ਤਿੰਨ ਦਿਨਾਂ ਦੇ ਵੱਢਣੇ ਆ ਬਈ, ਮੁੜ ਕੇ ਤਿੰਨ ਦਿਨ ਨਹੀਂ ਮੁੜਦੇ, ਤਿੰਨ ਦਿਨ ਸੌਖੇ ਨਿਕਲ ਜਾਣਗੇ ਉੱਥੇ।
ਅੱਛਾ, ਇਹ ਤਾਂ ਫਿਰ ਮੰਨ ਕੇ ਚੱਲ ਗਏ ਵੀ ਪੱਠਿਆਂ 'ਚ ਤੂੰ ਕਹਿੰਦਾ ਗਿਆਰਾਂ ਦੋ ਹਜ਼ਾਰ ਗਿਆਰਾਂ ਦਾ ਲੱਗਿਆ, ਪੀ ਐਚ ਡੀ ਹੋ ਗਈ ਫਿਰ ਹਨਾ?
ਹਾਂ ਬਈ। ਵੀ ਇਹ ਜਿਹੜੀ ਬਈ ਜਮਾ ਕੋਰਸ ਹੋ ਗਿਆ ਵੀ ਕਿਹੜੇ ਐਂਗਲ ਤੋਂ ਵੱਢਣੇ ਆ, ਕਿਹੜੇ ਉੱਚੇ ਵੱਢਣੇ ਆ ਪੱਠੇ, ਕਿਹੜੇ ਨੀਵੇਂ ਵੱਢਣੇ ਆ।
ਹੂੰ।
ਜਿਵੇਂ ਹੁਣ ਆਹ ਫੁੱਟਾਂ ਵਾਲੀ ਜਵਾਰ, ਇਹ ਥੋੜ੍ਹੀ ਜਿਹੀ ਉੱਚੀ ਵੱਢਣੀ ਪੈਂਦੀ ਆ।
ਅੱਛਾ,
ਇਹ ਬਾਂਹ ਨਰਮਾ ਤੇ ਇਹਨੂੰ ਕੀੜਾ ਲੱਗ ਗਿਆ।
ਪੱਠੇ ਫਿਰ ਤਿਆਰ ਵੀ ਬਹੁਤ ਔਖੇ ਹੁੰਦੇ ਹਨਾ, ਕਿੰਨੇ ਵਹਿਣ ਵਹਾਉਣੇ ਪੈਂਦੇ ਆ?
ਇਹ ਬਈ ਬਥੇਰੇ ਉਦੋਂ ਲੀਕਾਂ ਨੱਕ ਨੂੰ ਉਦੋਂ ਕਢਾ ਆਂਦਾ ਇਹ, ਕਿਉਂਕਿ ਐਂ ਟਿੱਬਾ ਚੱਕਿਆ ਇਹ।
ਹੂੰ।
ਤੇ ਇਹ 'ਚ ਬਥੇਰਾ ਕੁਛ ਕਰਕੇ ਏਡੇ ਏਡੇ ਕੀਤੇ। ਚਲੋ ਇੱਧਰ ਤਾਂ ਨਰਮਾ ਮੱਥਾ, ਪਰਲੇ ਮੱਥੇ ਤਾਂ ਠੀਕ ਆ ਹਜੇ।
ਅੱਛਾ।
ਤੇ ਕੀੜੀ ਕੂੜੀ ਜੀ ਪੈ ਗਈ, ਫਿਰ ਕਰਾਟੇ ਛਿੜਕੀ ਆ ਤੇ ਤੇ ਕਰਾਟੇ ਨੇ ਊਂ ਚੰਗਿਆੜੇ ਕਢਾ ਤੇ। ਹਜੇ ਤਾਈਂ ਢੂਈ ਵੱਜਦੀ ਆ ਜਦੋਂ ਮਾੜੇ ਮੰਜੇ ਤੇ ਪੈ ਜਾਂਦੇ ਆ।
ਹੂੰ। ਔਖਾ ਹੀ। ਕਿੰਨੇ ਵਾਰੀ ਨਹਾਉਣਾ ਪੈਂਦਾ ਬਾਈ?
ਬਈ ਦੋ ਵਾਰੀ ਨਹਾਉਂਦੇ ਆ ਵੀ, ਪਹਿਲਾਂ ਤੜਕੇ ਵੱਢ ਕੇ ਤੇ ਫੇਰ ਹੱਥ ਨੇ, ਕਿਉਂਕਿ ਐਂ ਵੱਢਣੇ ਆਪ ਆ ਤੇ ਪਾਉਣੇ ਵੀ ਆਪ ਨੂੰ ਹੀ ਪੈਂਦੇ ਆ ਫਿਰ।
ਹੂੰ। ਠੀਕ ਹੈ, ਚੱਲ ਠੀਕ ਆ ਬਾਈ, ਸਾ- ਸਾਡੀ ਜਿਹੜੀ ਹੈਗੀ ਆ ਸਿੰਪਥੀ ਤੇਰੇ ਨਾਲ ਆ, ਹੌਸਲਾ ਅਫਜ਼ਾਈ ਦਿੰਦੇ ਆ ਤੈਨੂੰ ਬਹੁਤ ਬਹੁਤ।
ਤਾਂ ਕਰਕੇ। ਠੀਕ ਆ ਬਈ। ਠੀਕ ਆ ਬਈ। ਕੱਲੀ ਸਿੰਪਥੀ ਆ ਬਈ, ਹੋਰ ਤੁਸੀਂ ਕੀ ਦੇ ਸਕਦੇ ਆ?
ਅਸੀਂ ਹੁਣ ਪੱਠੇ ਵੱਢਣ ਤੋਂ ਅਸਤੀਫਾ ਲੈ ਚੁੱਕੇ ਆ।
ਠੀਕ ਹੈ, ਰੱਬ ਸਾਡਾ ਵੀ ਦਵਾਵੇ।
ਠੀਕ ਆ ਬਾਈ ਅਮਨੇ, ਧੰਨਵਾਦ ਬਹੁਤ ਬਹੁਤ।
ਠੀਕ ਆ ਬਈ, ਠੀਕ ਆ, ਠੀਕ ਆ।